ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਬਣਾਈ ਸੀ ਚਿੱਬੜਾਂ ਦੀ ਚਟਨੀ, ਤੇ ਉਹਦੇ ਲਈ ਆਪਾਂ ਚਿੱਬੜ ਲਿਆ, ਅਦਰਕ ਲਿਆ, ਲਸਣ ਲਿਆ, ਪਿਆਜ਼ ਤੇ ਹਰੀਆਂ ਮਿਰਚਾਂ ਲਾਲ, ਯਾਨੀ ਕਿ ਹਰੀਆਂ ਹੈ ਲਾਲ। ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਕੱਟ ਕੇ ਮੈਂ ਐਵੇਂ ਜੇ ਇਕੱਠਾ ਜਿਹਾ ਕਰਕੇ ਸਾਰਿਆਂ ਨੂੰ ਤੇ ਵਿੱਚ ਪਾ ਕੇ ਨਮਕ ਤੇ ਮੈਕਸੀ ਦੇ ਵਿੱਚ ਚਾਰ ਪੰਜ ਦਵਾਏ ਗੇੜੇ, ਕਿਉਂਕਿ ਕੂੰਡਾ ਆਪਾਂ ਵਰਤਿਆ ਨੀਗਾ ਤੇ ਆਪਾਂ ਕੂੰਡੇ ਦੀ ਤਰ੍ਹਾਂ ਹੀ ਬਣਾਈ ਹੈ। ਤੇ ਆਵੇ ਐਵੇਂ ਜੇ ਬਣ ਕੇ ਤਿਆਰ ਹੋ ਗਈ ਹੈ ਚਟਨੀ, ਦਰੜ ਫਰੜ ਜੀ, ਤੇ ਬਹੁਤ ਟੇਸਟੀ ਲੱਗਦੀ ਚਿੱਬੜਾਂ ਦੀ ਚਟਨੀ। ਤੇ ਗਰਮੀ ਦਾ ਮੌਸਮ ਆ, ਕਈ ਵਾਰ ਸਬਜ਼ੀ ਵੀ ਨਹੀਂ ਬਣਾਈ ਜਾਂਦੀ ਤੇ ਫਿਰ ਤੁਸੀਂ ਚਟਨੀ ਨਾਲ ਗਰਮ ਗਰਮ ਰੋਟੀਆਂ ਲਾ ਕੇ ਖਾਓ। ਤੇ ਇਹਨੂੰ ਸਟੋਰ ਕਰਨ ਵਾਸਤੇ ਕਿਸੇ ਕੱਚ ਦੇ ਕੰਟੇਨਰ ਦੇ ਵਿੱਚ ਇਹਨੂੰ ਭਰ ਕੇ ਫਰਿੱਜ 'ਚ ਰੱਖ ਲਓ। ਜੇ ਫਰਿੱਜ 'ਚ ਨਹੀਂ ਰੱਖਣੀ ਤੇ ਇਸ ਨੂੰ ਤੜਕਾ ਲਗਾ ਕੇ ਬਾਹਰ ਵੀ ਰੱਖ ਸਕਦੇ ਹੋ ਤੇ ਜਿੰਨਾ ਟਾਈਮ ਮਰਜ਼ੀ ਇਹਨੂੰ ਵਰਤ ਸਕਦੇ ਆ। ਵੈਸੇ ਜ਼ਿਆਦਾ ਦੇਰ ਚੱਲਦੀ ਨਹੀਂ, ਕਿਉਂਕਿ ਇਹ ਸਵਾਦ ਹੀ ਇੰਨੀ ਹੁੰਦੀ ਆ ਕਿ ਆਪਣੇ ਤੋਂ ਖਾਧੀ ਜਾਂਦੀ ਆ ਮੱਲੋ ਮੱਲੀ। ਤੇ ਤੁਸੀਂ ਵੀ ਚਿੱਬੜ ਵਾਧੂ ਆਏ ਪਏ ਆ ਸਬਜ਼ੀ ਮੰਡੀ ਦੇ ਵਿੱਚ, ਵੈਸੇ ਖੇਤਾਂ 'ਚ ਵੀ ਹੁਣ ਹੋ ਜਾਣੇ ਆ ਜ਼ਿਆਦਾ, ਤੇ ਲਿਆ ਕੇ ਐਵੇਂ ਕਰਕੇ ਚਟਨੀ ਬਣਾ ਕੇ ਸਟੋਰ ਕਰਕੇ ਰੱਖੋ, ਬਹੁਤ ਹੀ ਵਧੀਆ। ਕਿਉਂਕਿ ਸਬਜ਼ੀ ਹੁਣ ਗਰਮੀ ਦਾ ਕਰਕੇ ਸਬਜ਼ੀ ਨੂੰ ਜੀਅ ਨਹੀਂ ਕਰਦਾ ਖਾਣ ਨੂੰ, ਤੇ ਚਟਨੀ ਚਾਹੇ ਤਿੰਨ ਟਾਈਮ ਹੀ ਖਾ ਲਓ, ਹੈ ਨਾ, ਤੇ ਬਹੁਤ ਸਵਾਦ ਲੱਗਦੀ ਹੈ ਚਿੱਬੜਾਂ ਦੀ ਚਟਨੀ। ਤੰਦੂਰ ਦੀ ਰੋਟੀ ਨਾਲ ਹੋਰ ਵੀ ਵਧੀਆ ਲੱਗਦੀ ਆ। ਤੇ ਤੁਸੀਂ ਵੀ ਲਿਆ ਕੇ ਬਣਾ ਕੇ ਖਾਓ।